ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਕੋਈ ਤਾਂ ਸੁਣਾਓ ਬਾਪੂ ਸਰਬਨ ਸਿੰਘ ਵਾਲੀ ਕਹਾਣੀ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਇੱਕ ਸੀ ਬਿੱਲੀ, ਉਹਦੇ ਦੋ ਬਲੂੰਗੜੇ ਹੋਏ, ਉੱਤੋਂ ਠੰਡ ਬੜੀ। ਬਿੱਲੀ ਤੇ ਉਹਦੇ ਬਲੂੰਗੜਿਆਂ ਵਿਚਾਰਿਆਂ ਨੂੰ ਰਹਿਣ ਨੂੰ ਘਰ ਕੋਈ ਨਾ। ਫਿਰ ਬਾਪੂ ਜੀ? ਫਿਰ ਕੀ, ਇੱਕ ਦਿਨ ਉਹ ਰਾਹ ਦੇ ਵਿਚਾਲੇ ਜਾ ਬੈਠੀ। ਇੱਕ ਗੁੜ ਦਾ ਲੱਦਿਆ ਗੱਡਾ ਆਉਂਦਾ ਸੀ। ਗੱਡੇ ਵਾਲਾ ਭਾਈ ਕਹਿੰਦਾ, ਬਿੱਲੀਏ ਬਿੱਲੀਏ, ਪਾਸੇ ਹਟ ਜਾ, ਮਰ ਜੇਂਗੀ। ਤੂੰ ਤਾਂ ਮਰੇਂਗੀ, ਨਾਲ ਮੈਨੂੰ ਵੀ ਪਾਪ ਚੜ੍ਹਾਏਂਗੀ। ਅੱਗੋਂ ਬਿੱਲੀ ਕਹਿੰਦੀ, ਪਹਿਲਾਂ ਤੂੰ ਇੱਕ ਗੱਟਾ ਗੁੜ ਦਾ ਇੱਥੇ ਲਾਹ, ਫਿਰ ਮੈਂ ਪਾਸੇ ਹਟ ਜੂੰ। ਗੱਡੇ ਵਾਲੇ ਨੂੰ ਮਜਬੂਰੀ ਵੱਸ ਇੱਕ ਗੱਟਾ ਗੁੜ ਦਾ ਲਾਹੁਣਾ ਪਿਆ ਤੇ ਬਿੱਲੀ ਨੇ ਰਸਤਾ ਛੱਡ ਦਿੱਤਾ। ਗੱਡੇ ਵਾਲਾ ਚੱਲਦਾ ਬਣਿਆ। ਥੋੜ੍ਹੇ ਚਿਰ ਪਿੱਛੋਂ ਇੱਕ ਚੌਲਾਂ ਵਾਲਾ ਗੱਡਾ ਆਉਂਦਾ ਸੀ। ਬਿੱਲੀ ਫੇਰ ਰਾਹ ਵਿੱਚ ਬੈਠ ਗਈ। ਗੱਡੇ ਵਾਲਾ ਭਾਈ ਕਹਿੰਦਾ, ਬਿੱਲੀਏ ਬਿੱਲੀਏ, ਰਾਹ ਛੱਡ ਦੇ, ਗੱਡੇ ਥੱਲੇ ਆ ਕੇ ਮਰ ਜੇਂਗੀ। ਬਿੱਲੀ ਕਹਿੰਦੀ, ਪਹਿਲਾਂ ਇੱਕ ਬੋਰੀ ਚੌਲਾਂ ਦੀ ਇੱਥੇ ਰੱਖ, ਫਿਰ ਮੈਂ ਰਾਹ ਛੱਡ ਦੇਵਾਂਗੀ। ਗੱਡੇ ਵਾਲਾ ਭਾਈ ਨੇ ਚੌਲਾਂ ਦਾ ਇੱਕ ਬੋਰੀ ਬਿੱਲੀ ਦੇ ਕੋਲ ਲਾਹ ਦਿੱਤੀ। ਹੁਣ ਬਿੱਲੀ ਨੇ ਗੁੜ ਦੀਆਂ ਬਣਾਈਆਂ ਇੱਟਾਂ ਅਤੇ ਚੌਲਾਂ ਦਾ ਬਣਾਇਆ ਗਾਰਾ ਸੋਹਣਾ ਜਿਹਾ ਵਧੀਆ ਜਿਹਾ ਘਰ ਪਾ ਲਿਆ। ਫਿਰ ਬਾਪੂ? ਫਿਰ ਕੀ, ਹੁਣ ਆਰਾਮ ਨਾਲ ਆਪਦੇ ਘਰ ਰਹਿੰਦੇ ਆ, ਰੋਟੀ ਪਾਣੀ ਖਾਂਦੇ ਆ ਟਾਈਮ ਨਾਲ, ਤੇ ਬਾਪੂ ਨੇ ਕਹਾਣੀ ਖਤਮ ਕਰ ਦੇਣੀ। ਮੇਰੇ ਛੋਟੇ ਦਾਦਾ ਜੀ ਦਾ ਨਾਂ ਸਰਬਨ ਸਿੰਘ ਸੀ। ਉਹ ਪਿੰਡ ਦੇ ਨੰਬਰਦਾਰ ਵੀ ਰਹੇ। ਉਹਨਾਂ ਦੀ ਇਹ ਬਿੱਲੀ ਵਾਲੀ ਕਹਾਣੀ ਮੈਂ ਸੌ ਨਹੀਂ ਸਗੋਂ ਹਜ਼ਾਰਾਂ ਵਾਰ ਸੁਣੀ, ਪਰ ਜਦੋਂ ਵੀ ਬਾਪੂ ਜੀ ਅੱਗੇ ਕਹਾਣੀ ਸੁਣਨ ਦੀ ਜਿੱਦ ਕਰਨੀ, ਉਹਨਾਂ ਨੇ ਇਹ ਕਹਾਣੀ ਮੈਨੂੰ ਸੁਣਾ ਦੇਣੀ। ਭਾਵੇਂ ਇਹ ਬਾਪੂ ਨੇ ਮੈਨੂੰ ਕਿੰਨੇ ਵਾਰ ਵੀ ਸੁਣਾਈ ਹੋਵੇ, ਪਰ ਜਦੋਂ ਵੀ ਬਾਪੂ ਨੇ ਸੁਣਾਉਣ ਲੱਗਣਾ, ਮੈਂ ਚੁੱਪਚਾਪ ਸੁਣਨ ਬੈਠ ਜਾਣਾ। ਬੜਾ ਚਾਅ ਚੜ੍ਹਨਾ, ਇੰਨਾ ਕਿ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਹੈ। ਅੱਜ ਬਾਪੂ ਸਰਵਨ ਸਿੰਘ ਨੂੰ ਗੁਜ਼ਰੇ ਭਾਵੇਂ ਗਿਆਰਾਂ ਸਾਲ ਹੋ ਚੁੱਕੇ ਹਨ, ਪਰ ਅੱਜ ਵੀ ਜਦ ਮੈਂ ਛੁੱਟੀ ਜਾਂਦਾ ਹਾਂ ਤਾਂ ਬਾਪੂ ਬਹੁਤ ਚੇਤੇ ਆਉਂਦਾ। ਬਹੁਤ ਜੀਅ ਕਰਦਾ ਕੋਈ ਬਾਤਾਂ ਪਾਵੇ, ਕਹਾਣੀਆਂ ਸੁਣਾਵੇ, ਬੀਤੇ ਵੇਲੇ ਦੀਆਂ ਗੱਲਾਂ ਮੇਰੇ ਨਾਲ ਸਾਂਝੀਆਂ ਕਰੇ। ਬਾਪੂ ਸਰਵਨ ਸਿੰਘ ਸਾਡਾ ਸਾਰਾ ਹੀ ਪਿੰਡ ਯਾਦ ਕਰਦਾ ਹੈ। ਥੜਿਆਂ ਦੀ ਰੌਣਕ ਸੀ ਉਹ। ਬਾਪੂ ਨੇ ਉੱਨੀ ਸੌ ਸੰਤਾਲੀ ਵਾਲੀ ਵੰਡ ਵਿੱਚ ਇੱਕ ਗਰੀਬ ਮੁਸਲਮਾਨ ਨੂੰ ਵੀ ਮਰਨ ਤੋਂ ਬਚਾਇਆ ਸੀ। ਉਹ ਮੁਸਲਮਾਨ ਅੱਜ ਵੀ ਸਾਡੇ ਪਿੰਡ ਵਿੱਚ ਹੈ, ਜਿਹਦਾ ਨਾਂ ਬੱਗਾ ਖਾਨ ਹੈ, ਜਿਹੜਾ ਸਾਡੇ ਪਰਿਵਾਰ ਦਾ ਧੰਨਵਾਦ ਕਰਦਾ ਨਹੀਂ ਥੱਕਦਾ। ਕਈ ਵਾਰ ਬਾਪੂ ਨੇ ਦੱਸਣਾ ਕਿ ਇਵੇਂ ਉਹ ਸਵੇਰੇ ਢਾਈ ਵਜੇ ਹਲ ਜੋੜ ਲੈਂਦੇ ਸਨ। ਸਾਰਾ ਦਿਨ ਬਲਦਾਂ ਪਿੱਛੇ ਤੁਰੇ ਫਿਰਨਾ, ਬਲਦਾਂ ਦਾ ਆਪਦੇ ਪੁੱਤਾਂ ਤੋਂ ਵੱਧ ਖਿਆਲ ਰੱਖਣਾ। ਹੋਰ ਵੀ ਬੜੀਆਂ ਗੱਲਾਂ ਬਾਪੂ ਦੀਆਂ, ਜਿਹੜੀਆਂ ਸਮੇਂ ਦੇ ਤਾਣੇ-ਬਾਣੇ ਵਿੱਚ ਉਲਝ ਗਈਆਂ।
ਜਿਨ੍ਹਾਂ ਨੂੰ ਯਾਦ ਕਰ ਕਰ ਕੇ ਦਿਲ ਰੋ ਪੈਂਦਾ ਏ। Thank you. Please like, share and subscribe.